ਕੱਲ੍ਹ ਰਾਤੀ ਸਾਡਾ ਨਾਕਾ ਲੱਗਾ ਸੀ ਛੇਹਰਟਾ ਪੁਲਿਸ ਸਟੇਸ਼ਨ ਦੇ ਏਰੀਆ 'ਚ ਤੇ ਉੱਥੇ ਨਾਕੇ ਤੇ ਦੋ ਮੁੰਡਿਆਂ ਨੂੰ ਰੋਕਿਆ ਗਿਆ। ਮੋਟਰਸਾਈਕਲ ਤੇ ਸੀਗੇ ਹੀਰੋ ਹੀਰੋ ਸਪਲੈਂਡਰ ਤੇ, ਤੇ ਇੱਕ ਕਿਲੋ ਦਸ ਗ੍ਰਾਮ ਉਹਨਾਂ ਤੋਂ ਰਿਕਵਰ ਹੋਈ ਦੋਨਾਂ। ਇੱਕ ਕੋਲ ਪੰਜ ਸੌ ਗ੍ਰਾਮ ਸੀ, ਇੱਕ ਕੋਲ ਪੰਜ ਸੌ ਦਸ ਗ੍ਰਾਮ ਸੀਗੀ। ਤੇ ਅ, ਫਿਰ ਮੌਕੇ ਤੇ ਏਸੀਪੀ ਸਾਹਿਬ ਵੀ ਇਨਵੈਸਟੀਗੇਸ਼ਨ ਉਹ ਵੀ ਆਏ ਤੇ ਉਹਨਾਂ ਦੀ ਹਾਜ਼ਰੀ 'ਚ ਰਿਕਵਰ ਹੋਈ ਹੈ। ਤੇ
ਇਹ ਕਿੱਥੋਂ ਆਏ ਸੀ ਇਹ ਲੜਕੇ ਔਰ ਕਿ- ਕਿੱਥੋਂ ਲੈ ਕੇ ਆ ਰਹੇ ਸੀ?
ਹਾਲੇ ਟੂ ਅਰਲੀ ਟੂ ਸੇ, ਪਰ ਅਸੀਂ ਦੋ ਜਣਿਆਂ ਨੂੰ ਹੋਰ ਨੋਮੀਨੇਟ ਕੀਤਾ ਐਫ ਆਈ ਆਰ ਦੇ ਵਿੱਚ ਤੇ ਅਸੀਂ ਉਹਨਾਂ ਅਸੀਂ ਜਦੋਂ ਉਹ ਫੜੇ ਗਏ, ਉਹਨਾਂ- ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਆਏ ਸੀ ਤੇ ਕਿੱਥੋਂ ਲੈ ਕੇ ਆ ਰਹੇ ਸੀ।
ਸਰ, ਪਹਿਲੇ ਵੀ ਕੋਈ ਅਹ, ਇਹਨਾਂ ਤੇ ਪਰਚਾ ਹੈ?
ਨਹੀਂ, ਹਾਲੇ ਫਿਲਹਾਲ ਕੋਈ ਨਹੀਂ ਜੀ।
ਸਰ, ਲੱਗਦਾ ਕਿ ਇਸ ਦੇ ਤਾਰ ਜਿਹੜੇ ਬਾਰਡਰ ਪਾਰ ਪਾਕਿਸਤਾਨ ਦੇ ਨਾਲ ਕੋਈ ਕਾਫੀ ਡਰੋਨ ਜਿਹੜੇ ਨੇ ਉਹਨਾਂ ਨਾਲ?
ਹੋ ਸਕਦੇ ਹੈ ਜੀ। I mean, this is part of investigation.
ਕੁਝ ਹੋਰ ਕੋਈ ਖੁਲਾਸੇ ਇਹਨਾਂ ਵੱਲੋਂ, ਕੋਈ ਕੋਈ ਵੈਪਨ ਜਿਹੜਾ ਇਹਨਾਂ ਵੱਲੋਂ ਕੋਈ ਮਿਲਿਆ ਹੋਵੇ ਜਾਂ ਕੋਈ ਵਾਹੀਕਲ?
ਨਹੀਂ, ਵੈਪਨ ਹਾਲੇ ਫਿਲਹਾਲ ਕੋਈ ਨਹੀਂ ਸਾਨੂੰ ਮਿਲਿਆ ਜੀ।
ਵਾਹੀਕਲ ਜਿਹੜੀ ਜਿਹੜੀ ਇਹਨਾਂ ਕੋਲ?
ਵਾਹੀਕਲ ਹੀਰੋ ਸਪਲੈਂਡਰ ਜੀ, ਅ, ਉਹ ਮਿਲੀ ਹੈ, ਉਹ- ਉਹਦੇ ਤੇ ਸੀਗੇ।
ਸਰ, ਕੁਝ ਹੋਰ ਵੀ ਖੁਲਾਸੇ ਹੁੰਦੇ ਨੇ?
ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਦੋ ਦਿਨ ਦਾ ਸਾਨੂੰ ਰਿਮਾਂਡ ਮਿਲਿਆ, ਮਾਨਯੋਗ ਅਦਾਲਤ ਨੇ ਦਿੱਤਾ ਹੈ ਤੇ ਦੋ ਦਿਨਾਂ 'ਚ ਅਸੀਂ ਜਿੰਨ ਵੀ ਅਸੀਂ ਰਿਮਾਂਡ ਐਕਸਟੈਂਡ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਰਿਕੁਐਸਟ ਕਰਾਂਗੇ ਮਾਨਯੋਗ ਅਦਾਲਤ ਨੂੰ ਤੇ ਦੋ ਦਿਨਾਂ 'ਚ ਸਾਡੀ ਜੋ ਵੀ ਇੰਟਰੋਗੇਸ਼ਨ ਹੋਏਗੀ, ਉਹਦੇ ਜੋ ਵੀ ਸਾਹਮਣੇ ਆਊਗਾ, ਉਹ ਅਸੀਂ ਤੁਹਾਨੂੰ ਦੱਸਾਂਗੇ ਜੀ। ਕੱਲ੍ਹ ਰਾਤੀ ਸਾਡਾ ਨਾਕਾ ਲੱਗਾ ਸੀ ਛੇਹਰਟਾ ਪੁਲਿਸ ਸਟੇਸ਼ਨ ਦੇ ਏਰੀਆ 'ਚ ਤੇ ਉੱਥੇ ਨਾਕੇ ਤੇ ਦੋ ਮੁੰਡਿਆਂ ਨੂੰ ਰੋਕਿਆ ਗਿਆ। ਮੋਟਰਸਾਈਕਲ ਤੇ ਸੀਗੇ ਹੀਰੋ ਹੀਰੋ ਸਪਲੈਂਡਰ ਤੇ, ਤੇ ਇੱਕ ਕਿਲੋ ਦਸ ਗ੍ਰਾਮ ਉਹਨਾਂ ਤੋਂ ਰਿਕਵਰ ਹੋਈ ਦੋਨਾਂ। ਇੱਕ ਕੋਲ ਪੰਜ ਸੌ ਗ੍ਰਾਮ ਸੀ, ਇੱਕ ਕੋਲ ਪੰਜ ਸੌ ਦਸ ਗ੍ਰਾਮ ਸੀਗੀ। ਤੇ ਅ, ਫਿਰ ਮੌਕੇ ਤੇ ਏਸੀਪੀ ਸਾਹਿਬ ਵੀ ਇਨਵੈਸਟੀਗੇਸ਼ਨ ਉਹ ਵੀ ਆਏ ਤੇ ਉਹਨਾਂ ਦੀ ਹਾਜ਼ਰੀ 'ਚ ਰਿਕਵਰ ਹੋਈ ਹੈ। ਤੇ
ਇਹ ਕਿੱਥੋਂ ਆਏ ਸੀ ਇਹ ਲੜਕੇ ਔਰ ਕਿ- ਕਿੱਥੋਂ ਲੈ ਕੇ ਆ ਰਹੇ ਸੀ?
ਹਾਲੇ ਟੂ ਅਰਲੀ ਟੂ ਸੇ, ਪਰ ਅਸੀਂ ਦੋ ਜਣਿਆਂ ਨੂੰ ਹੋਰ ਨੋਮੀਨੇਟ ਕੀਤਾ ਐਫ ਆਈ ਆਰ ਦੇ ਵਿੱਚ ਤੇ ਅਸੀਂ ਉਹਨਾਂ ਅਸੀਂ ਜਦੋਂ ਉਹ ਫੜੇ ਗਏ, ਉਹਨਾਂ- ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ ਕਿ ਕਿੱਥੋਂ ਆਏ ਸੀ ਤੇ ਕਿੱਥੋਂ ਲੈ ਕੇ ਆ ਰਹੇ ਸੀ।
ਸਰ, ਪਹਿਲੇ ਵੀ ਕੋਈ ਅਹ, ਇਹਨਾਂ ਤੇ ਪਰਚਾ ਹੈ?
ਨਹੀਂ, ਹਾਲੇ ਫਿਲਹਾਲ ਕੋਈ ਨਹੀਂ ਜੀ।
ਸਰ, ਲੱਗਦਾ ਕਿ ਇਸ ਦੇ ਤਾਰ ਜਿਹੜੇ ਬਾਰਡਰ ਪਾਰ ਪਾਕਿਸਤਾਨ ਦੇ ਨਾਲ ਕੋਈ ਕਾਫੀ ਡਰੋਨ ਜਿਹੜੇ ਨੇ ਉਹਨਾਂ ਨਾਲ?
ਹੋ ਸਕਦੇ ਹੈ ਜੀ। I mean, this is part of investigation.
ਕੁਛ ਹੋਰ ਕੋਈ ਖੁਲਾਸੇ ਇਹਨਾਂ ਵੱਲੋਂ, ਕੋਈ ਕੋਈ ਵੈਪਨ ਜਿਹੜਾ ਇਹਨਾਂ ਵੱਲੋਂ ਕੋਈ ਮਿਲਿਆ ਹੋਵੇ ਜਾਂ ਕੋਈ ਵਾਹੀਕਲ?
ਨਹੀਂ, ਵੈਪਨ ਹਾਲੇ ਫਿਲਹਾਲ ਕੋਈ ਨਹੀਂ ਸਾਨੂੰ ਮਿਲਿਆ ਜੀ।
ਵਾਹੀਕਲ ਜਿਹੜੀ ਮਿਲੀ ਇਹਨਾਂ ਕੋਲੋਂ?
ਵਾਹੀਕਲ ਹੀਰੋ ਸਪਲੈਂਡਰ ਜੀ, ਅ, ਉਹ ਮਿਲੀ ਹੈ, ਉਹ- ਉਹਦੇ ਤੇ ਸੀਗੇ।
ਸਰ, ਕੁਛ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ?
ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ। ਦੋ ਦਿਨ ਦਾ ਸਾਨੂੰ ਰਿਮਾਂਡ ਮਿਲਿਆ, ਮਾਨਯੋਗ ਅਦਾਲਤ ਨੇ ਦਿੱਤਾ ਹੈ, ਤੇ ਦੋ ਦਿਨਾਂ 'ਚ ਅਸੀਂ ਜਿੰਨ ਵੀ ਅਸੀਂ ਰਿਮਾਂਡ ਐਕਸਟੈਂਡ ਕਰਾਉਣ ਦੀ ਵੀ ਕੋਸ਼ਿਸ਼ ਕਰਾਂਗੇ, ਰਿਕੁਐਸਟ ਕਰਾਂਗੇ ਮਾਨਯੋਗ ਅਦਾਲਤ ਨੂੰ, ਤੇ ਦੋ ਦਿਨਾਂ 'ਚ ਸਾਡੀ ਜੋ ਵੀ ਇੰਟਰੋਗੇਸ਼ਨ ਹੋਏਗੀ, ਉਹਦੇ ਜੋ ਵੀ ਸਾਹਮਣੇ ਆਊਗਾ, ਉਹ ਅਸੀਂ ਤੁਹਾਨੂੰ ਦੱਸਾਂਗੇ ਜੀ।
Thank you sir.
Thank you.